ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਅੱਜ ਰਾਤ ਕਿਸ ਇਲਾਕੇ ਵਿੱਚ ਮੀਂਹ ਦੀ ਚਾਂਸ ਨੇ, ਕਿਉਂਕਿ ਬੱਦਲਵਾਈ ਸਿਸਟਮ ਪੰਜਾਬ ਵੱਲ ਐਂਟਰ ਕਰ ਚੁੱਕੇ ਨੇ ਤੇ ਇਹ ਸਿਸਟਮ ਜਿਹੜੇ ਨੇ ਕਿਸ ਤਰੀਕੇ ਨਾਲ ਕਿਹੜੇ ਇਲਾਕੇ ਵਿੱਚ ਐਂਟਰ ਹੋਣਗੇ, ਕੀ ਸੰਭਾਵਨਾ ਮੀਂਹ ਦੀ ਹੈ ਜਾਂ ਨਹੀਂ, ਤੇ ਕੀ ਉਮੀਦ ਹੈ ਕਿ ਬੱਦਲਵਾਈ ਕਦੋਂ ਤੱਕ ਪੂਰੇ ਪੰਜਾਬ ਨੂੰ ਕਵਰ ਕਰੇਗੀ, ਸਾਰੀ ਜਾਣਕਾਰੀ ਦਵਾਂਗੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਰੰਟ ਹਾਲਾਤ ਕੀ ਨੇ, ਇੱਕ ਮੈਸੇਜ ਆਪਣਾ ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਹ ਬੱਦਲੀ ਸਿਸਟਮ ਜਿਹੜੇ ਨੇ ਪੰਜਾਬ ਦੇ ਵਿੱਚ ਇਸੇ ਤਰੀਕੇ ਨਾਲ ਅੱਧ ਰਾਤ ਤੋਂ ਬਰਕਰਾਰ ਹੋਣੇ ਸ਼ੁਰੂ ਹੋ ਜਾਣਗੇ, ਜਿਸ ਦੇ ਨਾਲ ਪੂਰੇ ਪੰਜਾਬ ਵਿੱਚ ਸਵੇਰ ਤੋਂ ਵੇਲੇ ਤੱਕ ਬੱਦਲਵਾਈ ਛਾ ਜਾਵੇਗੀ, ਜਿਸ ਦੇ ਮੱਦੇਨਜ਼ਰ ਆਪਾਂ ਕਹਿ ਸਕਦੇ ਹਾਂ ਕਿ ਅੱਜ ਪੂਰੀ ਰਾਤ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਜਿਹੜੇ ਨੇ ਇਹ ਛਾਏ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਉਮੀਦ ਬਣ ਰਹੀ ਹੈ ਕਿ ਪੰਜਾਬ ਦਾ ਜਿਹੜਾ ਮੌਸਮ ਹੈ ਉਹ ਕਿਤੇ ਨਾ ਕਿਤੇ ਬੱਦਲਵਾਈ ਵਾਲਾ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਹਲਕੀ ਦਰਮਿਆਨੀ ਬੱਦਲਵਾਈ ਦੇ ਕਾਰਨ ਪੰਜਾਬ ਦੇ ਵਿੱਚ ਜਿਹੜੇ ਮੌਸਮ ਨੇ ਉਹ ਸਾਫ਼ ਹੁੰਦੇ ਦਿਖਾਈ ਦੇਣਗੇ। ਮੀਂਹ ਦੀ ਸੰਭਾਵਨਾ ਨਹੀਂ ਹੈ, ਪਰ ਮੌਸਮ ਜਿਹੜਾ ਹੈ ਉਹ ਕਲੀਅਰ ਹੋ ਰਿਹਾ ਹੈ ਕਿ ਬੱਦਲਵਾਈ ਸਿਸਟਮ ਪੰਜਾਬ ਵਿੱਚ ਐਂਟਰ ਕਰ ਰਹੀ ਹੈ। ਪੱਛਮੀ ਸਿਸਟਮ ਦੀ ਐਂਟਰੀ ਹੈ, ਜਿਸ ਦੇ ਕਾਰਨ ਪੱਛਮੀ ਹਵਾ ਵੀ ਚੱਲੇਗੀ, ਹਲਕੀ ਦਰਮਿਆਨੀ ਠੰਡ ਵੀ ਵੱਧ ਸਕਦੀ ਹੈ, ਪਰ ਜਿਹੜਾ ਦਿਨ ਵੇਲੇ ਤਾਪਮਾਨ 25 ਡਿਗਰੀ ਤੋਂ ਪਾਰ ਗਿਆ ਸੀ, ਉਸ ਦੇ ਕਾਰਨ ਰਾਤ ਦਾ ਤਾਪਮਾਨ ਵੀ 12 ਡਿਗਰੀ, 12-13 ਡਿਗਰੀ ਦੇ ਨੇੜੇ ਤੇੜੇ ਬਣਿਆ ਰਹੇਗਾ, ਜਿਸ ਦੇ ਨਾਲ ਉਮੀਦ ਇਹੀ ਬਣ ਰਹੀ ਹੈ ਕਿ ਅੱਜ ਰਾਤ ਪੰਜਾਬ ਦੇ ਵਿੱਚ ਹਲਕਾ ਦਰਮਿਆਨਾ ਗਰਮੈਸ਼ ਵਾਲਾ ਮੌਸਮ ਵੀ ਬਣਿਆ ਰਹੇਗਾ ਤੇ ਮਿਕਸ ਰੂਪ ਦੇ ਵਿੱਚ ਪੱਛਮੀ ਹਵਾ ਚੱਲਣ ਦੇ ਕਾਰਨ ਠੰਡ ਦੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰਾਂਗੇ ਅਗਰ ਮੌਸਮ ਦੇ ਵਿੱਚ ਬਦਲਾਅ ਦੀ, ਤਾਂ ਇਹ ਬਦਲਾਅ ਜਿਹੜਾ ਪੱਛਮੀ ਡਿਸਟਰਬੈਂਸ ਹੈ, ਤੇ ਜਿਹੜੀ ਕਿ ਵੈਸਟਰਨ ਡਿਸਟਰਬੈਂਸ ਆਪਾਂ ਬੋਲਦੇ ਹਾਂ, ਇਹ ਹਲਕੇ ਤੋਂ ਦਰਮਿਆਨੀ ਸੁਭਾਅ ਦੀ ਹੈ। ਬੱਦਲਵਾਈ ਸਿਸਟਮ ਹੀ ਬਣਿਆ ਰਹੇਗਾ, ਪਰ ਮੀਂਹ ਦੇ ਚਾਂਸ ਕਾਫੀ ਜ਼ਿਆਦਾ ਘਟਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਉਮੀਦ ਇਹੀ ਘੱਟ ਬਣ ਰਹੀ ਹੈ ਕਿ ਮੀਂਹ ਹੋਵੇਗਾ। ਪਰ ਹਾਂ, ਮੀਂਹ ਦੀ ਉਮੀਦ ਨਹੀਂ ਹੈ, ਪਰ ਕਿਣਮਣ ਕਣੀ ਦੇ ਹਾਲਾਤ ਪੰਜਾਬ ਵਿੱਚ ਬਣ ਸਕਦੇ ਨੇ। ਮੀਂਹ ਦੀ ਉਮੀਦ ਜ਼ਿਆਦਾਤਰ ਸਾਨੂੰ 19-20 ਤਰੀਕ ਦੇ ਨੇੜੇ ਤੇੜੇ ਹੈ, ਜਿਸ ਦੇ ਵਿੱਚ ਹਜੇ ਇੱਕ ਦਿਨ ਪਿਆ ਹੈ ਤੇ ਜਿਹਦੇ ਬਾਰੇ ਅਸੀਂ ਅਪਡੇਟ ਤੁਹਾਨੂੰ ਪਹਿਲਾਂ ਵੀ ਵੀਡੀਓ ਪਾ ਕੇ ਚੈਨਲ ਦੇ ਉੱਪਰ ਦੱਸ ਚੁੱਕੇ ਹਾਂ ਕਿ ਕਿਸਾਨ ਵੀਰ ਜਿਹੜੇ ਪਾਣੀ ਲਗਾਉਣਾ ਚਾਹੁੰਦੇ ਨੇ ਤਾਂ ਕਿਸ ਤਰੀਕੇ ਨਾਲ ਪਰਹੇਜ਼ ਕਰ ਸਕਦੇ ਨੇ ਜਾਂ ਨਹੀਂ। ਤਾਂ ਇਹ ਅਪਡੇਟ ਜਿਹੜੀ ਹੈ ਤੁਸੀਂ ਚੈਨਲ ਦੇ ਉੱਪਰ ਦੂਜੀ ਵੀਡੀਓ ਦੇ ਰਾਹੀਂ ਦੇਖ ਸਕਦੇ ਹੋ ਤੇ ਸਵੇਰ ਦੇ ਸਮੇਂ ਵੀ ਤੁਹਾਨੂੰ ਅਸੀਂ ਨਵੀਂ ਵੀਡੀਓ ਰਾਹੀਂ ਨਵੀਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।